ਸੁਖੀ ਬਸੈ ਮਸਕੀਨੀਆ ਆਪੁ ਨਿਵਾਰਿ ਤਲੇ ॥ ਬਡੇ ਬਡੇ ਅਹੰਕਾਰੀਆ ਨਾਨਕ ਗਰਬਿ ਗਲੇ। ਸੁਖੀ ਬਸੈ ਮਸਕੀਨੀਆ ਆਪੁ ਨਿਵਾਰਿ ਤਲੇ ॥ ਬਡੇ ਬਡੇ ਅਹੰਕਾਰੀਆ ਨਾਨਕ ਗਰਬਿ ਗਲੇ। ਜਿਸ ਕੈ ਅੰਤਰ ਰਾਜ ਅਭਿਮਾਨੁ ॥ ਸੋ ਨਰਕ ਪਾਤੀ ਹੋਵਤ ਸੁਆਨੁ। ਜੋ ਜਾਨੈ ਮੈਂ ਜੋਬਨਵੰਤੁ ॥ ਸੋ ਹੋਵਤ ਬਿਸਟਾ ਕਾ ਜੰਤੁ। ਆਪਸ ਕਉ ਕਰਮਵੰਤੁ ਕਹਾਵੈ ॥ ਜਨਮ ਮਰੈ ਬਹੁ ਜੋਨਿ ਭਰਮਾਵੈ। ਧਨ ਭੂਮਿ ਕਾ ਜੋ ਕਰੈ ਗੁਮਾਨੁ ॥ ਸੋ ਮੂਰਖ ਅੰਧਾ ਅਗਿਆਨੁ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ ॥ ਨਾਨਕ ਈਹਾ ਮੁਕਤਿ ਆਗੈ ਸੁਖ ਪਾਵੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ ॥ ਨਾਨਕ ਈਹਾ ਮੁਕਤਿ ਆਗੈ ਸੁਖ ਪਾਵੈ। ਜਿਸ ਕੈ ਅੰਤਰ ਰਾਜ ਅਭਿਮਾਨੁ ॥ ਸੋ ਨਰਕ ਪਾਤੀ ਹੋਵਤ ਸੁਆਨੁ। ਜੋ ਜਾਨੈ ਮੈਂ ਜੋਬਨਵੰਤੁ ॥ ਸੋ ਹੋਵਤ ਬਿਸਟਾ ਕਾ ਜੰਤੁ। ਆਪਸ ਕਉ ਕਰਮਵੰਤੁ ਕਹਾਵੈ ॥ ਜਨਮ ਮਰੈ ਬਹੁ ਜੋਨਿ ਭਰਮਾਵੈ। ਧਨ ਭੂਮਿ ਕਾ ਜੋ ਕਰੈ ਗੁਮਾਨੁ ॥ ਸੋ ਮੂਰਖ ਅੰਧਾ ਅਗਿਆਨੁ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ ॥ ਨਾਨਕ ਈਹਾ ਮੁਕਤਿ ਆਗੈ ਸੁਖ ਪਾਵੈ। ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ ॥ ਨਾਨਕ ਈਹਾ ਮੁਕਤਿ ਆਗੈ ਸੁਖ ਪਾਵੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਸੁਖੀ ਬਸੈ ਮਸਕੀਨੀਆ ਆਪ ਨਿਵਾਰ ਤਲੇ, ਬਡੇ ਬਡੇ ਹੰਕਾਰੀਆ ਨਾਨਕ ਗਰਭ ਗਲੇ। ਭਗਤੀ ਦੇ ਮਾਰਗ ਦੇ ਵਿੱਚ ਨਾ, ਆਤਮਾ ਤੇ ਪਰਮਾਤਮਾ ਨੇ ਜਦੋਂ ਇੱਕ ਹੋਣਾ ਨਾ, ਉਹਦੇ ਰਸਤੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੈ ਨਾ, ਜਿਹੜੀ ਆਪਾਂ ਕਹਿੰਦੇ ਰੁਕਾਵਟ ਹੈ, ਉਹ ਹੰਕਾਰ ਹੈ। ਤੇ ਉਹ ਬੜੇ ਸੁਖੀ ਵਸਦੇ ਨੇ ਜਿਨ੍ਹਾਂ ਨੇ ਹੰਕਾਰ ਨੂੰ ਤਿਆਗਿਆ ਹੈ। ਤੇ ਨਹੀਂ ਤਾਂ ਵੱਡੇ ਵੱਡੇ ਜਿਹੜੇ ਹੰਕਾਰੀ ਬੰਦੇ ਆ ਨਾ, ਉਹ ਜੂਨਾਂ ਵਿੱਚ ਹੀ, ਗਰਭ ਵਿੱਚ ਹੀ, ਇੱਕ ਜੂਨ ਨਹੀਂ, ਕਦੇ ਦੂਜੀ ਜੂਨੀ, ਇਸ ਤਰ੍ਹਾਂ ਹੀ ਗਲ ਗਏ ਨੇ। ਉਹਨਾਂ ਦੀ ਮੁਕਤੀ ਕਦੇ ਨਹੀਂ ਹੋਈ। ਬਾਬਾ ਜੀ ਉਪਦੇਸ਼ ਕਰਦੇ ਹਨ, ਜਿਸ ਕੇ ਅੰਦਰ ਰਾਜ ਅਭਿਮਾਨ, ਸੋ ਨਰਕ ਪਾਤੀ ਹੋਵਤ ਸੁਆਨ। ਜਿਹੜਾ ਇਹ ਮਾਣ ਕਰਦਾ ਨਾ ਕਿ ਮੈਂ ਬਹੁਤ ਵੱਡਾ ਰਾਜਾ ਹਾਂ, ਉਹ ਤਾਂ ਨਰਕਾਂ 'ਚ ਪੱਕਾ ਹੀ ਜਾਂਦਾ। ਜੋ ਜਾਣੇ ਮੈਂ ਜੋਬਨਵੰਤ, ਤੇ ਹੰਕਾਰ ਹੈ, ਕਿਸੇ ਤਰੀਕੇ ਨਾਲ ਵੀ ਆ ਸਕਦਾ। ਕੋਈ ਕਹਿੰਦਾ ਕਿ ਮੈਂ ਬੜਾ ਹੀ ਜੋਬਨਵੰਤ ਹਾਂ, ਬੜੀ ਜਵਾਨੀ ਹੈ ਮੇਰੇ ਤੇ, ਸੋ ਹੋਵਤ ਬਿਸ਼ਟਾ ਕਾ ਜੰਤ। ਜਿਵੇਂ ਇਹ ਢੇਰ ਹੁੰਦਾ ਨਾ ਕੂੜੇ ਦਾ, ਉਹ ਤੇ ਕੋਈ ਜੰਤ ਕੀੜਾ ਤੁਰਿਆ ਫਿਰਦਾ ਹੁੰਦਾ, ਉਹੋ ਜਿਹੀ ਉਹਦੀ ਗਤ ਹੁੰਦੀ ਹੈ। ਆਪਸ ਕੋ ਕਰਮਵੰਤ ਕਹਾਵੇ, ਜਨਮ ਮਰੇ ਬਹੁ ਜੋਨ ਭਰਮਾਵੇ। ਤੇ ਕਈ ਵਾਰ ਆਪਾਂ ਹੰਕਾਰ ਕਰ ਲੈਂਦੇ ਨਾ, ਤੇ ਮੇਰੇ ਵਰਗਾ ਕਰਮ ਕਰਨ ਵਾਲਾ ਕੌਣ ਹੈ, ਮੈਂ ਤਾਂ ਆਹ ਵੀ ਕਰਤਾ, ਉਹ ਵੀ ਕਰਤਾ, ਤੇ ਕੀ ਕੀ ਕੁਛ ਕਰਤਾ, ਤੇ ਮੁਕਤੀ ਹੈ ਨਹੀਂ। ਜਨਮ ਮਰੇ ਬਹੁ ਜੋਨ ਭਰਮਾਵੇ, ਬੜੀਆਂ ਜੂਨਾਂ ਵਿੱਚ ਭੁਗਤਣਾ, ਭਟਕਣਾ ਪੈਂਦਾ ਹੈ। ਧਨ ਭੂਮ ਕਾ ਜੋ ਕਰੇ ਗੁਮਾਨ, ਜਿਹੜਾ ਧਰਤੀ ਦਾ ਗੁਮਾਨ ਕਰ ਗਿਆ ਨਾ, ਸੋ ਮੂਰਖ ਅੰਧਾ ਅਗਿਆਨ। ਉਹ ਤਾਂ ਮੂਰਖ ਹੀ ਨਹੀਂ ਇਕੱਲਾ, ਅੰਨ੍ਹਾ ਵੀ ਹੈ ਤੇ ਅਗਿਆਨਤਾ ਨਾਲ ਵੀ ਭਰਿਆ ਹੋਇਆ। ਸੋਚੋ, ਜੇ ਕੋਈ ਮੂਰਖ ਵੀ ਹੋਵੇ, ਅੰਨ੍ਹਾ ਵੀ ਹੋਵੇ ਤੇ ਅਗਿਆਨੀ ਹੋਵੇ, ਤੇ ਕਿਹੋ ਜਿਹੀ ਗਤ ਹੋਏਗੀ? ਕਿਉਂਕਿ ਇੱਥੇ ਧਨ ਭੂਮ ਦਾ ਕੀ ਗੁਮਾਨ ਕਰਨਾ, ਇੱਥੋਂ ਤਾਂ ਆਪਾਂ ਸਾਰੇ ਚਲੇ ਹੀ ਜਾਣਾ, ਤਾਂ ਸਰਾਂ ਦੀ ਤਰ੍ਹਾਂ ਹੈ ਧਰਤੀ। ਤੇ ਉਹਦਾ ਜਿਹੜਾ ਗੁਮਾਨ ਕਰ ਰਿਹਾ, ਉਹਦੀ ਕੀ ਗਤ ਹੋਣੀ ਹੈ? ਕਰ ਕਿਰਪਾ ਜਿਸ ਕੇ ਹਿਰਦੇ ਗਰੀਬੀ ਬਸਾਵੇ, ਨਾਨਕ ਈਹਾ ਮੁਕਤ ਆਗੇ ਸੁਖ ਪਾਵੇ। ਜਿਹਦੇ ਅੰਦਰ ਨਿਮਰਤਾ ਆ ਜਾਂਦੀ ਹੈ ਨਾ, ਬਸ ਉਹ ਇੱਥੇ ਵੀ ਸੁਖ ਪਾਉਂਦਾ ਹੈ, ਈਹਾ ਮੁਕਤ ਆਗੇ ਸੁਖ ਪਾਵੇ। ਤੇ ਦਰਗਾਹ ਦੇ ਵਿੱਚ, ਭਾਵ ਆਤਮਿਕ ਮੰਡਲ ਵਿੱਚ ਵੀ ਉਸ ਦਾ ਮਾਣ ਹੈ, ਉਸ ਦੀ ਸ਼ੋਭਾ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।